ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਮੈਸੇਜਸ ਨੇ, ਪਰ ਉਹ ਪੜ੍ਹਨ ਤੋਂ ਪਹਿਲਾਂ ਮੈਂ ਕੱਲ੍ਹ ਜਿਵੇਂ ਅਨਾਉਂਸ ਕੀਤਾ ਸੀ ਕਿ ਆਉਂਦੇ ਸੰਡੇ, ਯਾਨੀ ਕਿ ਪਰਸੋਂ ਐਤਵਾਰ, ਜਿਹੜਾ ਕਿ 25 ਦਸੰਬਰ ਹੈ, ਕ੍ਰਿਸਮਸ ਹੌਲੀਡੇ ਵੀ ਹੈ, ਸੰਡੇ ਹੌਲੀਡੇ ਆਪਣੇ ਆਪ 'ਚ ਹੀ ਹੈ।
ਜੀ।
ਪਾਕਿਸਤਾਨ ਅਮਰੀਕਨ ਥਿੰਕ ਟੈਂਕ ਵੱਲੋਂ, ਕਿਉਂਕਿ ਇਹੀ ਦਿਨ ਹੈ ਜਦੋਂ ਕਿ ਪਾਕਿਸਤਾਨ ਦੇ ਬਾਨੀ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਦਾ ਜਨਮ ਹੋਇਆ ਸੀ, ਸੋ ਉਹਨਾਂ ਦੀ ਬਰਥਡੇ ਯਾਦ ਨੂੰ ਸਮਰਪਿਤ ਇੱਕ ਫੰਕਸ਼ਨ ਪਾਕਿਸਤਾਨ ਅਮਰੀਕਨ ਥਿੰਕ ਟੈਂਕ ਨੇ ਰੱਖਿਆ। ਪਰਸੋਂ ਸ਼ਾਮ ਦਾ ਡਿਨਰ ਹੈ ਔਰ ਉਹਦੀ ਜਿਹੜੀ ਲੋਕੇਸ਼ਨ ਹੈ ਇਹ ਸ਼ੱਬਾ ਰੈਸਟੋਰੈਂਟ, 786 Coney Island Avenue, Brooklyn, New York 11218। ਸੋ ਇਹ ਅਰਾਊਂਡ 7 ਵਜੇ ਦੇ ਜਿਹੜਾ ਅਸੀਂ ਆਪਣੇ ਜਿਹੜੇ ਵੀ ਵੀਰ ਭੈਣਾਂ ਪਹੁੰਚ ਸਕਦੇ ਨੇ, ਸਾਡੇ ਨਾਲ ਵੀ ਸੰਪਰਕ ਕਰ ਲੈਣ, ਪਰ ਇਹ ਬ੍ਰੌਡਲੀ ਜਿਹੜਾ ਉਹ ਖੁੱਲ੍ਹਾ ਉਹਨਾਂ ਵੱਲੋਂ ਸੱਦਾ ਆਰਗੇਨਾਈਜ਼ਰਸ ਵੱਲੋਂ।
ਜੀ,
ਉਹ ਚਾਹੁੰਦੇ ਨੇ ਕਿ ਵੀ ਸਿੱਖ ਭਰਾ ਭੈਣਾਂ ਆ ਕੇ ਜੁਆਇਨ ਕਰਨ, ਉਹਨਾਂ ਨੂੰ ਵੀ ਹੌਸਲਾ ਹੁੰਦਾ। ਔਰ ਮੈਂ ਸਮਝਦਾ ਵੀ ਇਹ ਜਿਹੜਾ ਅਸੀਂ ਵੀ ਇੱਕ ਸਾਂਝਾਂ ਦਾ ਨਵਾਂ ਚੈਪਟਰ, ਨਵਾਂ ਇਸ ਲਈ ਕਿ ਜਿਸ ਕਿਸਮ ਦਾ ਅੱਜ ਹਿੰਦੂਤਵਾ ਦਾ ਇਨਟੋਲਰੈਂਟ ਵਤੀਰਾ ਹੈ, ਉਹਦੇ 'ਚ ਸਾਡੇ ਲਈ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਅਕਲੀਅਤਾਂ, ਘੱਟ ਗਿਣਤੀਆਂ, ਭਾਰਤ ਦੇ ਨਕਸ਼ੇ 'ਚ ਸਿੱਖ, ਮੁਸਲਮਾਨ, ਦਲਿਤ, ਆਦੀਵਾਸੀ, ਈਸਾਈ, ਅਸੀਂ ਇੱਕ ਪਲੇਟਫਾਰਮ 'ਤੇ ਆਈਏ।
ਜੀ
ਸੋ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੋਣਾ ਇਹ ਸਾਡੇ ਲਈ ਜਿਹੜਾ ਉਹ ਜ਼ਰੂਰੀ ਹੋਣਾ ਚਾਹੀਦਾ। ਸੋ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਵੀਰ ਭੈਣਾਂ ਪਹੁੰਚਣ।
ਜੀ ਜੀ।
ਕੁਝ ਮੈਸੇਜਸ ਜਿਹੜੇ ਕੁਇਕਲੀ ਨੇ। ਬਲਿਹਾਰ ਸਿੰਘ ਕੰਗ ਲਿਖਦੇ ਨੇ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਇਸ ਮਹੀਨੇ ਗੁਰੂ ਪਿਆਰੇ ਸ਼ਹੀਦ ਸਿੱਖਾਂ ਨੂੰ ਕੋਟ ਕੋਟ ਪ੍ਰਣਾਮ ਜੀ। Khalistan ਜ਼ਿੰਦਾਬਾਦ। ਬਿਲਕੁਲ, ਅਸੀਂ ਜਿਹੜਾ ਪਿਛਲੇ ਦਿਨਾਂ 'ਚ ਵੀ ਜ਼ਿਕਰ ਕੀਤਾ ਹੈ, ਆਉਣ ਵਾਲੇ ਹਫਤੇ 'ਚ ਵੀ ਖਾਸ ਤੌਰ ਤੇ ਮੰਡੇ ਇਸ ਦੇ ਉੱਤੇ ਫਿਰ ਅਸੀਂ ਸਪੈਸ਼ਲੀ ਗੱਲਬਾਤ ਕਰਾਂਗੇ।
ਜੀ।
ਇਹੀ ਸਾਡਾ ਪ੍ਰਾਈਡ ਹੈ ਹਿਸਟਰੀ ਦਾ, ਜਿਸ ਚੋਂ ਜੇ ਅੱਜ ਅਸੀਂ 3 ਸਦੀਆਂ ਬਾਅਦ ਵੀ ਖਲੋਤੇ ਹਾਂ ਤੇ ਸਾਡੇ ਸਾਹਮਣੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਮਾਤਾ ਗੁਜਰੀ ਜੀ, ਬੀਬੀ ਭਾਗੋ, ਬੀਬੀ ਸ਼ਰਨ ਕੌਰ, ਇਹ ਸਾਰੇ ਸਾਡੇ ਨਾਇਕ ਨੇ ਔਰ ਹਜ਼ਾਰਾਂ ਉਹ ਸਿੱਖ ਜਿਨ੍ਹਾਂ ਨੇ ਸੱਚ, ਹੱਕ, ਇਨਸਾਫ ਦੇ ਰਸਤੇ ਤੇ ਤੁਰਦਿਆਂ ਆਪਣੀਆਂ ਜਾਨਾਂ ਦੇ ਨਜ਼ਰਾਨੇ ਗੁਰੂ ਚਰਨਾਂ 'ਚ ਭੇਟ ਕੀਤੇ।
ਜੀ।
ਅਮਰਜੀਤ ਬਾਜਵਾ ਲਿਖਦੇ ਨੇ, ਵਾਹਿਗੁਰੂ ਜੀ, ਅਨੀਸ ਸੱਤੀ Khalistan ਜ਼ਿੰਦਾਬਾਦ।
ਜਸਪ੍ਰੀਤ ਸਿੰਘ ਜੱਸੀ ਧਨੋਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਭੁਪਿੰਦਰ ਸਿੰਘ ਲਿਖਦੇ ਨੇ, ਡਾਕਟਰ ਸਾਹਿਬ, ਸਿੱਖ ਤਾਂ ਵੋਟਾਂ ਦੀ ਰਾਜਨੀਤੀ 'ਚ ਫਸੇ ਹੋਏ ਨੇ, ਇੱਧਰ ਧਿਆਨ ਕਿੱਥੇ? ਉਹਨਾਂ ਨੂੰ ਕੋਈ ਫਿਕਰ ਨਹੀਂ ਹੈ ਕਿ ਵੀ ਸਾਡਾ ਪਿਛੋਕੜ ਕੀ ਹੈ, ਅੱਜ ਅਸੀਂ ਕਿੱਥੇ ਹੈ, ਪਹੁੰਚਾਂਗੇ ਕਿੱਥੇ।
ਜੀ।
ਰਵਿੰਦਰ ਸਿੰਘ ਬਿਸਲਾ ਲਿਖਦੇ ਨੇ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, Khalistan ਜ਼ਿੰਦਾਬਾਦ। ਸਤਨਾਮ ਸਿੰਘ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਸ਼ਮੀਰ ਵੀਰ Khalistan ਜ਼ਿੰਦਾਬਾਦ। ਨਰਿੰਦਰ ਸਿੰਘ ਲੋਤਾ, ਗੁੱਡ ਜੌਬ। ਰਸ਼ੀਦ ਸਿਰਫ ਟੁਮ, ਨਾਈਸ ਜੌਬ ਡਾਕਟਰ ਸਾਹਿਬ। ਤੇ ਸਿੰਘ ਅਮਰਜੀਤ ਖਾਲਿਸਤਾਨੀ ਲਿਖਦੇ ਨੇ, ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਤੇ ਸਾਰੀ ਟੀਮ ਨੂੰ ਇੱਕ ਹੋਰ ਹੀਰਾ ਸਿੱਖ ਕੌਮ ਦਾ ਜੋ ਅਣਗੋਲਿਆ ਰਿਹਾ ਹੈ, ਸਰਦਾਰ ਲਹਿਣਾ ਸਿੰਘ, ਉਹਨਾਂ ਦਾ ਜ਼ਿਕਰ ਮੈਂ ਕਰਦਾ ਹਾਂ। ਸਿੱਖ ਰਾਜ ਵੇਲੇ ਸਾਇੰਸਦਾਨ ਸੀ, ਜਿਸ ਨੇ ਉਸ ਸਮੇਂ ਇਸ ਤਰ੍ਹਾਂ ਦੀ ਤੋਪ ਬਣਾਈ ਸੀ, ਸਟੀਲ ਦੀ ਬੈਰਲ ਵਰਗੀ, ਜੋ ਕਿ ਗਰਮ ਨਹੀਂ ਹੁੰਦੀ ਸੀ। ਇਸ ਦੇ ਮੁਕਾਬਲੇ ਗੋਰਿਆਂ ਕੋਲ ਵੀ ਦੋ ਗੋਲਿਆਂ ਬਾਅਦ ਗਰਮ ਹੋਣ ਵਾਲੀਆਂ ਤੋਪਾਂ ਹੀ ਸਨ। ਦੂਜਾ, ਚਮੜੇ ਬੈਰਲ ਵਾਲੀਆਂ ਤੇ ਤੋਪਾਂ ਡਿਸਪੋਜ਼ਲ, ਜੋ ਹਲਕੀਆਂ ਤੇ ਆਸਾਨੀ ਨਾਲ ਚੁੱਕੀਆਂ ਜਾ ਸਕਦੀਆਂ ਸਨ, ਇੱਕ ਵਾਰ ਵਰਤ ਕੇ ਸੁੱਟੀਆਂ ਜਾਂਦੀਆਂ ਸਨ। ਪਹਾੜੀ ਇਲਾਕਿਆਂ ਵਿੱਚ ਤੇ ਦਰਬਾਰ ਸਾਹਿਬ ਵਿੱਚ ਸੂਰਜ ਦੀ ਰੌਸ਼ਨੀ ਨਾਲ ਸਮਾਂ ਦੱਸਣ ਵਾਲੀ ਮਸ਼ਹੂਰ ਘੜੀ ਵੀ ਉਹਨਾਂ ਦੀ ਦੇਣ ਹੈ ਤੇ ਹੋਰ ਬਹੁਤ ਕੁਝ, ਪਰ ਸਮਾਂ ਇੰਨਾ ਹੀ ਹੋਣ ਕਰਕੇ ਇੰਨਾ ਹੀ ਲਿਖਾਂਗਾ।
ਇਹ ਸਾਨੂੰ ਲਿਖਤ ਵੀ ਲਿਖ ਸਕਦੇ ਨੇ, ਈਮੇਲ ਵੀ ਕਰ ਸਕਦੇ ਸਾਨੂੰ ਪੂਰੇ ਵੇਰਵੇ ਨਾਲ।
ਇਹਦੇ ਹਾਂਜੀ, ਉਹਦੇ 'ਚ ਹਾਂ, ਉਹ ਜ਼ਿਆਦਾ ਬਿਹਤਰ ਹੋਏਗਾ।
ਜੀ।
ਵੈਸੇ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਸਰਦਾਰ ਲਹਿਣਾ ਸਿੰਘ ਜਿਨ੍ਹਾਂ ਨੇ ਜਿਹੜਾ ਉਹਨਾਂ ਦਾ ਜਿਹੜਾ ਤੋਪਖਾਨਾ, ਔਰ ਇਹਦੇ 'ਚ ਜਦੋਂ ਅੰਗਰੇਜ਼ਾਂ ਨਾਲ ਪਹਿਲੀ ਸਿੱਖਾਂ ਦੀ ਜੰਗ ਵੀ ਹੋਈ, ਉਹ ਹੈਰਾਨ ਵੀ ਸਨ, ਕਿਉਂਕਿ ਉਹ ਸਮਝਦੇ ਸੀ ਵੀ ਸਾਡੀ ਯੂਰਪ ਦੀ ਟੈਕਨੀਕ ਹੈ, ਨਿਊ ਟੈਕਨੋਲੋਜੀ ਨਾਲ ਤੋਪਾਂ ਔਰ ਦੂਜਾ, ਔਰ ਸਿੱਖ ਰਾਜ ਦੇ ਵੇਲੇ ਜਿਹੜਾ ਹੈ, ਆਪਣੀਆਂ ਤੋਪਾਂ ਢਾਲੀਆਂ ਜਾਂਦੀਆਂ ਸੀ, ਆਪਣਾ ਐਮੂਨੀਸ਼ਨ ਸੀ ਔਰ ਉਹ ਬੜਾ ਪ੍ਰੀਸਾਈਜ਼ ਸੀ।
ਜੀ।
ਹੁਣ ਤਾਂ ਖੈਰ ਵੈਪਨ ਬਹੁਤ ਵਧੀਆ ਆ ਗਏ ਨੇ, ਉਹਨਾਂ ਜ਼ਮਾਨਿਆਂ 'ਚ ਤੋਪ ਵੀ ਹੋਏ, ਗੋਲਾ ਵੀ ਹੋਏ, ਉਹ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਲੇਕਿਨ ਉਹਨਾਂ ਨੇ, ਗੋਰਿਆਂ ਨੇ ਵੀ ਇਹ ਨੋਟ ਕੀਤਾ ਔਰ ਪਹਿਲੀ ਜੰਗ 'ਚ ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਈਵਨ ਸਿੱਖਾਂ ਦੇ ਨਾਲ ਇਹ ਨਹੀਂ ਹੈ ਕਿ ਹੈਂਡ ਟੂ ਹੈਂਡ ਕੰਬੈਟ ਔਖਾ ਹੋਏਗਾ ਵੀ ਇਹ ਤਲਵਾਰਬਾਜ਼ੀ ਔਰ ਦੂਸਰੇ 'ਚ ਨੇ, ਪਰ ਉਹਨਾਂ ਨੇ ਦੇਖਿਆ ਸੀ ਕਿ ਤੋਪਖਾਨਾ ਵੀ ਇਹਨਾਂ ਦਾ ਸਾਡੇ ਬਰਾਬਰ ਦਾ ਔਰ ਕੁਛ ਹਾਲਤ ਸਾਡੇ ਤੋਂ ਵਧੀਆ ਵੀ ਹੈ। ਔਰ ਇਹੀ ਕਾਰਨ ਸੀ ਕਿ ਅਲਟੀਮੇਟਲੀ ਜੇ ਜਰਨੈਲ ਖਰੀਦੇ ਹੋਏ ਨੇ ਤੇਜਾ ਸਿੰਘ, ਲਾਲ ਸਿੰਘ, ਦੂਜਾ, ਕਿ ਉਹਨਾਂ ਦੀਆਂ ਜਦੋਂ ਇੱਕ ਪਾਸੇ ਤਾਂ ਸਿੱਖ ਤੋਪਾਂ ਨੇ ਕੁਰਹਾਮ ਮਚਾ ਦਿੱਤਾ ਉਹਨਾਂ ਦੇ ਖੈਮੇ 'ਚ ਤੇ ਉਹਨਾਂ ਨੇ ਜਵਾਬੀ ਫਾਇਰ ਕੀਤੇ, ਲੇਕਿਨ ਜਦੋਂ ਇਧਰੋਂ ਫੇਰ ਹੋਇਆ ਤੇ ਬਾਰੂਦ ਦੀ ਥਾਂ ਤੇ ਜਿਹੜੀ ਆ ਸਰੋਂ ਨਿਕਲ ਰਹੀ ਸੀ, ਉਹ ਤੋਪਾਂ ਕਿਸੇ ਕੰਮ ਦੀਆਂ ਨਹੀਂ।
ਜੀ।
ਫਿਰ ਸ਼ਾਮ ਸਿੰਘ ਅਟਾਰੀ ਵਾਲਾ ਤਲਵਾਰਾਂ ਲੈ ਕੇ ਜੰਗ ਦੇ ਮੈਦਾਨ 'ਚ ਗਏ। ਸੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਔਰ ਇਹ ਹੈ ਜਿਹੜਾ ਜਦੋਂ ਅਸੀਂ ਲਗਭਗ 50 ਸਾਲ ਦਾ ਪੀਰੀਅਡ 1799 ਤੋਂ 1849 ਤੱਕ ਦੇਖਦੇ ਤੇ ਉਹ ਜਿਹੜਾ ਟੈਲੈਂਟ Punjab ਦੀ ਧਰਤੀ ਤੇ ਹੈ, ਮਹਾਰਾਜਾ ਰਣਜੀਤ ਸਿੰਘ ਨੇ, ਉਹ ਮੁਸਲਮਾਨ ਸੀ, ਹਿੰਦੂ ਸੀ, ਸਿੱਖ ਸੀ, ਯੂਰਪ ਦੇ ਜਨਰਲ ਐਲਾਰਡ, ਜਨਰਲ ਵੈਂਤੁਰਾ, ਜਨਰਲ ਦੂਸਰੇ ਜਿਹੜੇ ਨੇ, ਉਹਨਾਂ ਦੇ ਸਾਰਿਆਂ ਦੇ ਟੈਲੈਂਟ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਸਤੇਮਾਲ ਕੀਤਾ, ਉਹਨੇ Punjab ਨੂੰ ਖੁਸ਼ਹਾਲੀ ਦਿੱਤੀ, ਸਟੇਬਿਲਿਟੀ ਦਿੱਤੀ।
ਜੀ।
ਔਰ ਉਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਪੀਰੀਅਡ 'ਚ ਲਾਹੌਰ ਦਰਬਾਰ ਦੀ ਜਿਹੜੀ ਚਮਕ ਦਮਕ ਸੀ ਔਰ ਪ੍ਰੋਸਪੈਰਿਟੀ ਸੀ, ਉਸ ਦੇ ਸਾਹਮਣੇ ਇਹਨਾਂ ਦਾ ਆਪਣਾ ਜਿਹੜਾ ਦਰਬਾਰ ਹੈ ਉਹ ਵੀ ਫਿੱਕਾ ਪੈਂਦਾ ਸੀ। ਸੋ ਗੱਲ ਪੋਟੈਂਸ਼ੀਅਲ ਉੱਥੇ ਹੀ ਹੈ, ਅੱਜ ਵੀ ਉਹੀ ਲੋਕ ਉੱਥੇ ਨੇ, ਪਰ ਜਿੱਥੇ ਕਰਪਸ਼ਨ, ਚੋਰ ਬਾਜ਼ਾਰੀ, ਬੇਈਮਾਨੀ ਮੁੱਢਲੇ ਤੌਰ ਦੇ ਉੱਤੇ ਜਿਹੜੀ ਹੈ ਉਹ ਉਹਦੀਆਂ ਜੜ੍ਹਾਂ ਲੱਗੀਆਂ ਹੋਈਆਂ ਨੇ, ਉੱਥੋਂ ਤੁਸੀਂ ਕੀ ਕੱਢ ਸਕਦੇ ਹੋ? ਸੋ ਘੱਟੋ ਘੱਟ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸਰਦਾਰ ਲਹਿਣਾ ਸਿੰਘ ਉਸ ਵੇਲੇ ਨਵੀਆਂ ਇਸ ਕਿਸਮ ਦੀ ਉਹ ਜਿਹੜਾ ਆਰਟਿਲਰੀ ਹੋਏ। ਔਰ ਈਵਨ ਮੈਨੂੰ ਯਾਦ ਹੈ ਕਿ ਹੁਣ ਤਾਂ ਪਤਾ ਨਹੀਂ ਉਹ ਘੜੀ ਵੀ ਰਹਿਣ ਦਿੱਤੀ ਹੈ ਕਿ ਨਹੀਂ, ਲੇਕਿਨ ਤੁਸੀਂ ਦਰਬਾਰ ਸਾਹਿਬ ਦਰਸ਼ਨੀ ਡਿਉਢੀ ਤੋਂ ਜਦੋਂ ਅੰਦਰ ਜਾਂਦੇ ਸੀ ਤੇ ਇੱਕ ਧੁੱਪ ਘੜੀ ਮੌਜੂਦ ਸੀ ਜਿਹੜਾ ਟਾਈਮ ਦੱਸਦੀ ਸੀ ਸੂਰਜ ਦੀ ਰੌਸ਼ਨੀ ਨਾਲ, ਔਰ ਇਹ ਕਿਹਾ ਜਾਂਦਾ ਸੀ ਕਿ ਜੀ ਇਹ ਸਰਦਾਰ ਲਹਿਣਾ ਸਿੰਘ ਹੋਰਾਂ ਨੇ ਇਜਾਦ ਕੀਤੀ ਸਿੱਖ ਰਾਜ ਦੇ ਵੇਲੇ।
ਜੀ।
ਦੂਸਰਾ ਇਸ਼ੂ ਜਿਹੜਾ ਮੈਂ ਸਮਝਦਾ ਹਾਂ ਵੀ ਬੇਸ਼ੱਕ ਇਹਦੀ ਇੰਪੋਰਟੈਂਸ ਤਾਂ ਸਿੰਬੋਲਿਕ ਹੀ ਹੈ, ਕਿਉਂਕਿ ਜਦੋਂ ਅਸੀਂ ਯੂਨਾਈਟਿਡ ਨੇਸ਼ਨਸ ਔਰ ਫਿਰ ਬੇਸ਼ੱਕ 193 94 ਦੇਸ਼ ਮੈਂਬਰ ਨੇ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ, 15 ਉਹਦੇ ਮੈਂਬਰ ਨੇ, ਪੰਜ ਜਿਹੜੇ ਨੇ ਪੱਕੇ ਵੀਟੋ ਵਾਲੇ ਮੈਂਬਰ ਨੇ, ਅਮਰੀਕਾ, ਰੂਸ, ਚੀਨ, ਫਰਾਂਸ, ਇੰਗਲੈਂਡ।
ਜੀ।
ਔਰ ਜੇ ਯੂਐਨ ਜਨਰਲ ਅਸੈਂਬਲੀ ਕੋਈ ਪਾਸ ਵੀ ਕਰ ਦਿੰਦੀ ਹੈ ਤੇ ਉਹ ਕੋਈ ਬਾਈਂਡਿੰਗ ਨਹੀਂ ਹੁੰਦਾ। ਉਹ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਜਿਹੜੀ ਹੈ ਉਹਦਾ ਇੱਕ ਮੈਂਬਰ ਵੀ ਉਹਨੂੰ ਵੀਟੋ ਕਰ ਸਕਦਾ।
ਜੀ।
ਹੁਣ ਜਿਵੇਂ ਕਸ਼ਮੀਰ ਦੇ ਮੁੱਦੇ ਤੇ ਭਾਵੇਂ ਚਾਰੋਂ ਦੇਸ਼ ਵੀ ਐਗਰੀ ਕਰਦੇ ਰਹੇ ਕਿ ਜੀ ਜਿਹੜਾ ਕਸ਼ਮੀਰ ਦੇ ਵਿੱਚ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਕਰਵਾਓ, ਲੋਕਾਂ ਦੇ ਨਾਲ ਜਿਹੜੇ ਯੂਐਨ ਸਿਕਿਉਰਿਟੀ ਕੌਂਸਲ ਦੇ ਮਤੇ ਨੇ ਉਹਨਾਂ ਨੂੰ ਇੰਪਲੀਮੈਂਟ ਕਰੋ, ਪਰ ਹਰ ਵਾਰ ਜਿਹੜਾ ਹੁਣ ਰੂਸ ਹੈ, ਉਦੋਂ ਸੋਵੀਅਤ ਯੂਨੀਅਨ ਸੀ, ਉਹ ਵੀਟੋ ਕਰ ਦਿੰਦਾ ਸੀ, ਸੋ ਗੱਲ ਮੁੱਕ ਜਾਂਦੀ ਸੀ। ਇਸੇ ਤਰ੍ਹਾਂ ਜਿਸ ਤਰੀਕੇ ਨਾਲ ਫਲਸਤੀਨੀਆਂ ਦੇ ਆਪਣੇ ਮੁਲਕ ਦੇ ਵਿੱਚ ਉਹਨਾਂ ਨੂੰ ਪਨਾਹਗੀਰ ਬਣਾ ਦਿੱਤਾ ਹੈ, ਉਹਨਾਂ ਨੂੰ ਰਿਫਿਊਜੀ ਬਣਾ ਦਿੱਤਾ ਹੈ।
ਜੀ।
ਜਿਵੇਂ ਇਜ਼ਰਾਈਲ ਨੇ ਪਹਿਲਾਂ ਤਾਂ ਇਜ਼ਰਾਈਲ ਦੀ ਕ੍ਰੀਏਸ਼ਨ ਦੇ ਵੇਲੇ ਹੀ ਜਿਸ ਤਰੀਕੇ ਦੇ ਨਾਲ ਫਲਸਤੀਨੀਆਂ ਨੂੰ ਜਿਹੜਾ ਹੈ ਉਹ ਬਾਹਰ ਕੱਢਿਆ ਗਿਆ, ਅੰਗਰੇਜ਼ਾਂ ਨੇ ਸਾਜ਼ਿਸ਼ ਕੀਤੀ। ਚਲੋ ਮੰਨ ਲਿਆ ਕਿ ਵੀ ਉਹ ਐਗਜ਼ਿਸਟ ਕਰਦੇ ਨੇ, ਹੋਣਾ ਵੀ ਚਾਹੀਦਾ। ਔਰ ਮੈਂ ਸਮਝਦਾ ਵੀ ਜਿਹੜੀ ਹੁਣ ਲੇਟਲੀ ਟੂ ਨੇਸ਼ਨ ਥਿਊਰੀ ਕਿ ਇਜ਼ਰਾਈਲ ਔਰ ਫਲਸਤੀਨ ਸਾਈਡ ਬਾਈ ਸਾਈਡ ਐਗਜ਼ਿਸਟ ਕਰਨ। ਹੁਣ ਜਿਹੜੀ ਇਹਨਾਂ ਨੇ 1967 ਵਾਰ ਦੇ ਵਿੱਚ ਇਜ਼ਰਾਈਲ ਨੇ ਜਿਹੜੀ ਟੈਰੀਟਰੀ ਜਾਰਡਨ ਤੋਂ, ਜਿਵੇਂ ਵੈਸਟ ਬੈਂਕ ਹੈ, ਖੋਹਿਆ, ਜਾਂ ਗਾਜ਼ਾ ਸਟ੍ਰਿਪ ਇਜਿਪਟ ਤੋਂ ਖੋਹੀ ਜਾਂ ਦੂਜੇ, ਹੁਣ ਉਹਨਾਂ ਏਰੀਆਜ਼ ਦੇ ਵਿੱਚ ਇਜ਼ਰਾਈਲ ਜਿਹੜੀ ਹੈ ਉਹ ਇਲੀਗਲ ਆਪਣੀਆਂ ਕਾਲੋਨੀਜ਼ ਬਣਾ ਰਿਹਾ, ਉੱਥੇ ਯਹੂਦੀਆਂ ਨੂੰ ਵਸਾ ਰਹੇ ਨੇ, ਚਾਰ ਚਫੇਰੇ ਜਿਹੜਾ ਉਹਨਾਂ ਦੀ ਆਰਮੀ ਲੱਗੀ ਹੁੰਦੀ ਹੈ। ਸੋ ਉਹਨਾਂ ਦੀ ਔਰ ਉਹ ਆਪਣੀ ਧਰਤੀ ਦੇ ਉੱਤੇ ਹੀ ਜਿਹੜੇ ਨੇ ਉਹ ਰਿਫਿਊਜੀ ਕੈਂਪਾਂ 'ਚ ਬੈਠੇ ਰੁਲ ਰਹੇ ਨੇ, 60 ਸਾਲ ਹੋ ਗਏ ਨੇ, ਕੋਈ ਉਹਨਾਂ ਦਾ ਵਾਲੀ ਵਾਰਸ ਨਹੀਂ ਹੈ।
ਜੀ।
ਔਰ ਇਹ ਬੇਸ਼ੱਕ ਪ੍ਰੈਜ਼ੀਡੈਂਟ ਓਬਾਮਾ, ਹੁਣ ਉਹਨਾਂ ਦੀ ਟਰਮ ਮੁੱਕ ਗਈ ਹੈ ਆਲਮੋਸਟ, 20 ਜਨਵਰੀ ਨੂੰ ਇਹਨੇ ਟੇਕ ਓਵਰ ਕਰਨਾ ਹੈ ਟਰੰਪ ਨੇ।
ਕੋਸ਼ਿਸ਼ ਸੀ ਓਬਾਮਾ ਦੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਟੂ ਨੇਸ਼ਨ ਥਿਊਰੀ ਜਿਹੜੀ ਹੈ ਕਿ ਬਈ ਸਾਈਡ ਬਾਈ ਸਾਈਡ ਐਗਜ਼ਿਸਟ ਕਰਨ, ਵਾਇਬਿਲਟੀ ਦਿਓ। ਪਰ ਕਿਉਂਕਿ ਇਜ਼ਰਾਈਲ ਦੇ ਵਿੱਚ ਹਰ ਵਾਰ ਹੁਣ ਵੀ ਨੇਤਾਨਯਾਹੂ ਦੀ ਸਰਕਾਰ ਐਕਸਟ੍ਰੀਮ ਰਾਈਟ ਵਾਲੀ ਹੈ ਔਰ ਓਬਾਮਾ ਦੇ ਨਾਲ ਸਗੋਂ ਜਿਸ ਹੱਦ ਤੱਕ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਗਿਆ ਕਿ ਉਹਨੇ ਈਵਨ ਓਬਾਮਾ ਨੂੰ ਇਗਨੋਰ ਕਰਕੇ, ਕਿਉਂਕਿ ਯੂਐਸ ਕਾਂਗਰਸ ਔਰ ਸੈਨੇਟ ਦੇ ਵਿੱਚ ਪ੍ਰੋ ਇਜ਼ਰਾਈਲ ਲੌਬੀ ਬਹੁਤ ਸਟਰੋਂਗ ਹੈ, ਔਰ ਈਵਨ ਵਾਈਟ ਹਾਊਸ ਨੂੰ ਇਗਨੋਰ ਕਰਕੇ ਵੀ ਆ ਕੇ ਉਹਨੇ ਯੂਐਸ ਕਾਂਗਰਸ ਨੂੰ ਐਡਰੈਸ ਕੀਤਾ ਨੇਤਾਨਯਾਹੂ ਨੂੰ ਔਰ ਨੇਤਾਨਯਾਹੂ ਨੇ। ਸੋ ਕੁੱਲ ਮਿਲਾ ਕੇ ਓਬਾਮਾ ਨੇ, ਕਿਉਂਕਿ ਇੱਕ ਤਾਂ ਆਪਣਾ ਓਬਾਮਾ ਅਫਗਾਨਿਸਤਾਨ ਚੋਂ ਵੀ ਜਿਵੇਂ ਉਹ ਫੌਜ ਕੱਢਣਾ ਚਾਹੁੰਦਾ ਸੀ, ਗੱਲ ਬਣੀ ਨਹੀਂ। ਵਿਦਨ ਕੰਟਰੀ ਵੀ ਹੋਰ ਚੈਲੰਜਸ ਆਏ, ਉਹ ਫਲਸਤੀਨ ਦੇ ਵਿੱਚ ਜਾਂ ਉੱਥੇ ਆਪਣੇ ਆਪ ਨੂੰ ਅਸਰਟ ਨਹੀਂ ਕਰ ਸਕਿਆ। ਪਰ ਇੰਨਾ ਜ਼ਰੂਰ ਹੈ ਵੀ ਕੋਸ਼ਿਸ਼ ਜ਼ਰੂਰ ਓਬਾਮਾ ਨੇ ਕੀਤੀ, ਪਰ ਇਜ਼ਰਾਈਲ ਨੇ ਰਾਦਰ ਉਹਨੂੰ ਬਿਲਕੁਲ ਇਨਸਲਟ ਕੀਤਾ ਔਰ ਪਬਲਿਕਲੀ ਵੀ ਇਸ ਕਿਸਮ ਦਾ ਉਹਨਾਂ ਦਾ ਵਰਤਾਰਾ ਰਿਹਾ। ਔਰ ਹੁਣ ਤਾਂ ਡੋਨਲਡ ਟਰੰਪ ਬਿਲਕੁਲ ਪ੍ਰੋ ਇਜ਼ਰਾਈਲ ਲਾਈਨ ਹੈ ਔਰ ਸਾਰੀ ਯੂਐਸ ਹਾਊਸ, ਕਾਂਗਰਸ, ਉਹ ਜਿਵੇਂ ਪੈਟ ਬੁਕੈਨਨ ਜਿਹੜਾ ਇੱਕ ਅੱਛਾ ਐਂਕਰ ਵੀ ਸੀ ਪ੍ਰੈਜ਼ੀਡੈਂਸ਼ੀਅਲ, ਉਹਨੇ ਰੇਸ ਵੀ ਰਨ ਕੀਤੀ ਸੀ ਸੀਨੀਅਰ ਬੁਸ਼ ਦੇ ਖਿਲਾਫ, ਉਹ ਕਈ ਵਾਰੀ ਕਹਿੰਦਾ ਹੁੰਦਾ ਸੀ ਕਿ ਵੀ ਇਹ ਜਿਹੜੀ ਯੂਐਸ ਕਾਂਗਰਸ ਹੈ, it is an occupied territory of Israel, ਕਿ ਵੀ ਇਜ਼ਰਾਈਲ ਨੇ ਕਬਜ਼ਾ ਕੀਤਾ ਹੋਇਆ। ਲੇਕਿਨ ਜਦੋਂ ਅਸੀਂ ਇਹ ਸਮਝਦੇ ਹਾਂ ਕਿ ਇੱਕ ਅੰਗਰੇਜ਼ੀ ਦੀ ਐਕਸਪ੍ਰੈਸ਼ਨ ਹੈ ਕਿ ਪਾਰਟਿੰਗ ਸਲੈਪ, ਜਦੋਂ ਬੰਦਾ ਕਿਸੇ ਨੂੰ ਤੁਸੀਂ ਬਹੁਤ ਡਿਸਆਨਰ ਕੀਤਾ ਹੁੰਦਾ ਨਾ, ਤਾਂ ਉਹ ਜਾਂਦਾ ਜਾਂਦਾ ਜਦੋਂ ਉਹਨੂੰ ਹੁੰਦਾ ਜੇ ਇੱਕ ਚਪੇੜ ਮਾਰ ਜਾਂਦਾ, ਕਹਿੰਦਾ ਮੈਂ ਹੁਣ ਮੇਰਾ ਤਾਂ ਕਿਹੜਾ, ਮੈਂ ਉਹਦੇ ਲਈ ਜਵਾਬਦੇਹ ਹਾਂ ਚਪੇੜ ਲਈ। ਸੋ ਅੱਜ ਜਿਹੜਾ ਓਬਾਮਾ ਨੇ ਪਾਰਟਿੰਗ ਸਲੈਪ ਦਿੱਤਾ ਹੈ ਇਜ਼ਰਾਈਲ ਨੂੰ ਵੀ ਔਰ ਉਹਨਾਂ ਦੇ ਇੱਥੇ ਹਮਾਇਤੀਆਂ ਨੂੰ ਵੀ, ਕਿ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਦੇ ਵਿੱਚ, ਜਿਹਦੇ ਵਿੱਚ 15 ਮੈਂਬਰ ਨੇ, 5 ਵੀਟੋ ਵੀਲਡਿੰਗ ਨੇ, 10 ਜਿਹੜੇ ਨੇ ਉਹ ਰੋਟੇਟਿੰਗ ਮੈਂਬਰ ਹੁੰਦੇ ਨੇ। ਔਰ ਇੱਕ ਰੈਜ਼ੋਲੂਸ਼ਨ ਲਿਆਂਦਾ ਤਾਂ ਇਜਿਪਟ ਨੇ ਸੀ ਪਹਿਲਾਂ ਕਿ ਬਈ ਜਿਹੜਾ ਇਹ ਇਜ਼ਰਾਈਲ ਨੂੰ ਕਿਹਾ ਜਾਏ ਵੀ ਜਿਹੜੀ ਉਹ ਇਲੀਗਲ ਉੱਥੇ ਕੰਸਟਰਕਸ਼ਨ ਕਰ ਰਹੇ ਨੇ ਫਲਸਤੀਨੀ ਟੈਰੀਟਰੀ 'ਚ, ਉਹ ਨਾ ਕਰਨ। ਪਰ ਇਜਿਪਟ ਦੇ ਉੱਤੇ ਆਲਰੇਡੀ ਇਜਿਪਟ ਨੇ ਸਮਝੌਤਾ ਵੀ ਇਜ਼ਰਾਈਲ ਦੇ ਨਾਲ ਕੀਤਾ ਸੀ, ਉਦੋਂ ਆਪਣਾ ਕੁਝ ਇਲਾਕਾ ਵਾਪਸ ਲੈ ਲਿਆ ਸੀ, ਭਾਵੇਂ ਅਨਵਰ ਸਾਦਾਤ ਮਾਰਿਆ ਗਿਆ ਸੀ ਉਸ ਸਮਝੌਤੇ ਨੂੰ ਕਰਨ ਕਰਕੇ, ਪਰ ਇਜਿਪਟ ਨੇ ਫਾਈਨਲੀ ਅੰਡਰ ਪ੍ਰੈਸ਼ਰ ਉਹ ਵਾਪਸ ਲੈ ਲਿਆ। ਲੇਕਿਨ ਉਹ ਪੁਸ਼ ਹੋਇਆ ਔਰ ਪਹਿਲੀ ਵਾਰ ਹੈ ਸ਼ਾਇਦ ਇਹ ਪਿਛਲੇ 70 ਸਾਲ 'ਚ ਕਿ ਅਮਰੀਕਾ ਨੇ ਇਸ ਵਾਰ ਉਸ ਰੈਜ਼ੋਲੂਸ਼ਨ ਨੂੰ ਰੋਕਣ ਲਈ ਵੀਟੋ ਨਹੀਂ ਕੀਤੀ, ਐਬਸਟੇਨ ਕੀਤਾ। ਇਹ ਵੀ ਨਹੀਂ ਹੈ ਵੀ ਉਹਦੇ ਹੱਕ 'ਚ ਪਾਈ ਹੈ ਵੋਟ, ਲੇਕਿਨ ਵੀਟੋ ਨਾ ਕਰਨ ਦਾ ਹੀ ਮਤਲਬ ਸੀ ਕਿ ਅੱਜ ਪਹਿਲੀ ਵਾਰ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕੌਂਸਲ ਨੇ ਜਿਹੜਾ ਇਹ ਰੈਜ਼ੋਲੂਸ਼ਨ ਸੀ ਜਿਸ ਨੂੰ ਲਿਆਂਦਾ ਗਿਆ, ਉਹ ਪਾਸ ਕਰ ਦਿੱਤਾ ਔਰ ਇਜ਼ਰਾਈਲ ਨੂੰ ਕੰਡੈਮ ਕੀਤਾ। ਔਰ ਇਹ ਖਬਰ ਅੱਜ ਜਦੋਂ ਤੱਕ ਸ਼ਾਮ ਨੂੰ ਮੈਂ ਸਟੂਡੀਓ ਵੱਲ ਤੁਰ ਰਿਹਾ ਸੀ, ਅੱਜ ਮੇਨ ਖਬਰ ਹੈ, ਰਾਇਟਰ, ਅਲ ਜਜ਼ੀਰਾ, ਗਲੋਬਲ ਦੁਨੀਆ ਦੀ ਸਭ ਤੋਂ ਵੱਡੀ ਖਬਰ ਬਣੀ ਹੈ।
UN Security Council denounces Israeli settlements, US abstains. ਔਰ ਉਹਨੇ ਕੰਡੈਮ ਕੀਤਾ ਕਿ ਵੀ ਇਹ ਇਜ਼ਰਾਈਲ ਕੀ ਕਰ ਰਿਹਾ। The United States on Friday allowed the UN Security Council to adopt a resolution demanding an end of Israeli settlements, defying pressure from President-elect Donald Trump, Israel and some US lawmakers who urged Washington to wield its veto. ਹੁਣ ਟਰੰਪ ਕਹਿ ਰਿਹਾ ਸੀ ਓਬਾਮਾ ਐਡਮਿਨਿਸਟ੍ਰੇਸ਼ਨ ਵੀਟੋ ਕਰੋ ਇਹਨੂੰ, ਲਾਅ ਮੇਕਰ ਵੀ ਕਹਿ ਰਹੇ ਸੀ, ਪਰ ਜਿਵੇਂ ਮੈਂ ਕਿਹਾ ਵੀ ਇਹ ਪਾਰਟਿੰਗ ਸਲੈਪ ਦਿੱਤਾ ਹੈ ਓਬਾਮਾ ਨੇ।
ਜੀ
An abstention by the United States paved the way for 15-member international body to approve the resolution with 14 votes in favor, prompting applause in the council chamber. ਪਹਿਲੀ ਵਾਰ ਹੋਇਆ ਹੈ ਕਿ ਇਜ਼ਰਾਈਲ ਦੇ ਖਿਲਾਫ ਅਮਰੀਕਾ ਨੇ, ਇਜ਼ਰਾਈਲ ਦੇ ਹੱਕ 'ਚ ਅਮਰੀਕਾ ਨੇ ਵੀਟੋ ਨਹੀਂ ਕੀਤਾ ਇਸ ਰੈਜ਼ੋਲੂਸ਼ਨ ਨੂੰ।
ਜੀ।
ਹੁਣ ਇਜ਼ਰਾਈਲ ਦਾ ਰਿਐਕਸ਼ਨ ਦੇਖੋ। ਹੁਣ ਇਹ ਹੁੰਦਾ ਜਿਹਨੂੰ ਤੁਸੀਂ ਐਰੋਗੈਂਸ ਜਾਂ ਦੂਜਾ ਅਸੀਂ ਨਾਜ਼ੀਆਂ ਦੀ ਗੱਲ ਕਰਦੇ ਹਾਂ, ਪਰ ਹੁਣ ਤੁਸੀਂ ਇੰਡੀਅਨ ਸੋ ਕਾਲਡ ਡੈਮੋਕ੍ਰੇਸੀ ਦਾ ਹਾਲ ਦੇਖੋ, ਉਹਨਾਂ ਦਾ ਕੀ ਵਰਤਾਰਾ ਹੈ ਨੇਬਰਸ ਬਾਰੇ, ਮਾਈਨੋਰਿਟੀਜ਼ ਬਾਰੇ, ਔਰ ਇਜ਼ਰਾਈਲ ਯੂਐਨ ਦੀ ਇਹ ਬਾਡੀ। ਹੁਣ ਸਾਨੂੰ ਕਈ ਲਿਖਣਗੇ ਸਾਡੇ ਦਰਸ਼ਕ ਸਰੋਤੇ ਕਿ ਜੀ ਸਿੱਖ ਆਪਣਾ ਕੇਸ ਯੂਐਨ ਚ ਕਿਉਂ ਨਹੀਂ ਲੈ ਕੇ ਜਾਂਦੇ, ਯੂਐਨ ਚ ਹੋਏ, ਇਵੇਂ ਹੋ ਜਾਏ, ਉਵੇਂ ਹੋ ਜਾਏ। ਅਸੀਂ ਕਰਦੇ ਹਾਂ ਕੋਸ਼ਿਸ਼, ਮੈਮੋਰੈਂਡਮਸ ਵੀ ਦਿੰਦੇ ਹਾਂ, ਰੈਫਰੈਂਡਮ 2020 ਦੀ ਮੰਗ ਵੀ ਹੈ, ਪਰ in the end of the day ਜਿਹਦੇ ਕੋਲ ਪਾਵਰ ਹੈ ਜਾਂ ਜਿਹੜਾ ਇਹ ਸਮਝਦਾ ਹੈ ਕਿ ਵੀ ਮੈਂ ਟਰਮਸ ਡਿਕਟੇਟ ਕਰ ਸਕਦਾ।
ਜੀ
ਹੁਣ ਜੇ ਯੂਐਨ ਸਿਕਿਉਰਿਟੀ ਕੌਂਸਲ ਦੀ ਰੈਜ਼ੋਲੂਸ਼ਨ ਦੀ ਵੈਲਿਊ ਹੁੰਦੀ ਤੇ ਜਿਹੜੇ 17 18 ਉਹਨਾਂ ਦੇ ਰੈਜ਼ੋਲੂਸ਼ਨ ਨੇ ਕਸ਼ਮੀਰ ਦੇ ਵਿੱਚ ਰੈਫਰੈਂਡਮ ਕਰਵਾਉਣ ਦੇ, ਉਹ ਹੁਣ ਤੱਕ ਮੰਨੇ ਹੋਣੇ ਚਾਹੀਦੇ ਸੀ। india ਉਹਨੂੰ ਡੈਮ ਵੀ ਨਹੀਂ ਮੰਨਦਾ, ਹੁਣ ਤਾਂ ਇੰਡਸ ਵਾਟਰ ਟ੍ਰੀਟੀ ਨੂੰ ਵੀ ਉਹ ਚੈਲੰਜ ਕਰ ਰਹੇ ਨੇ। ਔਰ ਇਜ਼ਰਾਈਲ ਦਾ ਰਿਐਕਸ਼ਨ ਹੈ, Israel rejects this shameful anti-Israel resolution at the UN and will not abide by its terms. The office of Prime Minister Benjamin Netanyahu, who has encouraged the expansion of Jewish settlements in land captured by Israel in a 1967 war with its Arab neighbor, said in a statement. ਹੁਣ 14 ਦੇਸ਼ਾਂ ਦਾ ਸਿਕਿਉਰਿਟੀ ਕੌਂਸਲ ਦਾ ਇਹ ਰੈਜ਼ੋਲੂਸ਼ਨ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦਾ ਆਫਿਸ ਕਹਿ ਰਿਹਾ ਕਿ ਸ਼ੇਮਫੁਲ ਔਰ ਅਸੀਂ ਬਿਲਕੁਲ ਨਹੀਂ ਮੰਨਾਂਗੇ। ਇਹ ਹੁਣ ਇਹ ਨਾਜ਼ੀਆਂ ਵਾਲੀ, ਕੌਣ ਨਾਜ਼ੀ ਅੱਜ ਦੇ ਪੀਰੀਅਡ 'ਚ? ਇਹੀ ਹਾਲ india ਦਾ। ਉਹ ਕਹਿੰਦਾ ਅਸੀਂ ਨਹੀਂ ਮੰਨਦੇ ਕਸ਼ਮੀਰ ਦੇ, ਕਰੀ ਜਾਓ ਤੁਸੀਂ ਰੈਜ਼ੋਲੂਸ਼ਨ।
ਜੀ।
ਸੋ ਯੂਐਨ ਵਿਚਾਰੀ ਕਿਹਦੇ ਪਾਣੀ ਹਾਰ ਹੈ? ਅਲਟੀਮੇਟਲੀ ਇਹ ਇੱਕ ਬਾਡੀ ਰੱਖੀ ਹੋਈ ਹੈ ਉਹਨਾਂ ਨੂੰ ਜਿਵੇਂ ਇਹਨਾਂ ਨੇ ਵਰਤਣਾ ਹੁੰਦਾ ਹੈ। ਪਰ ਚਲੋ ਘੱਟੋ ਘੱਟ the Obama administration's action broke with the long-standing American approach of shielding Israel, Washington's long-time ally that receives more than $3 billion in annual U.S. military aid from such action. The United States, along with Russia, France, Britain and China, has veto powers on the council. ਹੁਣ ਜਿਹੜਾ ਰੈਜ਼ੋਲੂਸ਼ਨ ਹੈ, 3 ਬਿਲੀਅਨ ਡਾਲਰ ਅਮਰੀਕਾ ਹਰ ਸਾਲ ਇਜ਼ਰਾਈਲ ਨੂੰ ਦਿੰਦਾ ਹੈ, ਮਦਦ ਕਰਦਾ ਹੈ।
ਜੀ
ਪਹਿਲਾਂ ਇਹ ਬਹੁਤ ਜ਼ਿਆਦਾ ਅਮਾਉਂਟ ਸੀ, ਇੱਕ ਸਟੇਜ ਤੇ ਸ਼ਾਇਦ 12 ਬਿਲੀਅਨ ਡਾਲਰ ਹੁੰਦਾ ਸੀ। ਔਰ ਇਹ ਰੈਜ਼ੋਲੂਸ਼ਨ ਨਿਊਜ਼ੀਲੈਂਡ, ਮਲੇਸ਼ੀਆ, ਵੈਨਜ਼ੂਏਲਾ ਤੇ ਸੈਨੇਗਾਲ, ਇਹ ਰੋਟੇਟਿੰਗ ਮੈਂਬਰਸ ਨੇ ਸਿਕਿਉਰਿਟੀ ਕੌਂਸਲ ਦੇ, ਉਹਨਾਂ ਨੇ ਪੇਸ਼ ਕੀਤਾ। ਔਰ ਹੁਣ ਇਸ ਤੋਂ ਬਾਅਦ ਯੂਨਾਈਟਿਡ ਨੇਸ਼ਨ ਸੈਕਟਰੀ ਜਨਰਲ, ਇਹ ਵੀ ਹੁਣ ਆਊਟਗੋਇੰਗ ਹੈ, ਬੈਨ ਕੀ ਮੂਨ, ਉਹਦਾ ਵੀ ਮੂੰਹ ਖੁੱਲਿਆ।
ਜੀ।
UN Secretary General Ban Ki-moon welcomed the resolution and Russian UN Ambassador Vitaly Churkin called on Israel to respect international law. Russia ਦਾ ਖੈਰ ਪਹਿਲਾਂ ਵੀ ਫਲਸਤੀਨੀਆਂ ਦੀ ਹਮਾਇਤ ਕਰਦਾ ਹੈ। ਹੁਣ ਜੋ ਸੀਰੀਆ 'ਚ ਚੱਲ ਰਿਹਾ, ਹੁਣ ਤਾਂ ਰਸ਼ੀਆ ਨੇ ਸੀਰੀਅਨ ਪ੍ਰੈਜ਼ੀਡੈਂਟ, ਟਰਕੀ, ਈਰਾਨ, ਉਹਨਾਂ ਦਾ ਕੋਲੀਸ਼ਨ ਨੂੰ ਉਹ ਹੈੱਡ ਕਰ ਰਿਹਾ, ਇੱਕ ਮੀਟਿੰਗ ਵੀ ਕਰਵਾਈ ਹੈ, ਕਜ਼ਾਖ ਕੈਪੀਟਲ ਦੇ ਵਿੱਚ ਹੋਣੀ ਹੈ। ਸੋ ਇਸ ਵੇਲੇ Russia as a emerging power again Middle East ਦੇ ਵਿੱਚ ਉਹਦਾ ਸਟਰੋਂਗ ਹੋਲਡ ਹੈ।
ਜੀ
ਔਰ ਇਹ ਇਸ ਸਾਰੇ ਦੇ ਨਾਲ ਘੱਟੋ ਘੱਟ ਫਲਸਤੀਨੀਆਂ ਦੇ ਲਈ ਹਾ ਦਾ ਨਾਰਾ ਜ਼ਰੂਰ ਵੱਜਾ। ਔਰ ਇਹ ਇਹਨਾਂ ਦੀ ਰਾਇਟਰ ਸਟੋਰੀ ਵੀ ਹੈ, "The US abstention was seen as a parting shot by outgoing President Barack Obama, who has had an acrimonious relationship with Netanyahu and whose efforts to forge a peace agreement based on two-state solution of creating a Palestinian state existing peacefully alongside Israel have proven futile. His administration has argued that continued Israeli settlement building has undermined chances of a peace deal." ਔਰ ਟਰੰਪ ਨੇ ਵੀ ਕ੍ਰਿਟਿਸਾਈਜ਼ ਕੀਤਾ ਹੈ ਔਰ ਦੂਜੇ ਲਾਅ ਮੇਕਰਸ ਨੇ ਵੀ। ਲੰਬੀ ਚੌੜੀ ਸਟੋਰੀ ਹੈ, ਸੋ ਅਸੀਂ ਸਮਾਂ ਸੀਮਾ ਨੂੰ ਦੇਖਦੇ ਹਾਂ, ਅੱਗੇ ਨਹੀਂ ਜਾਵਾਂਗੇ।
ਜੀ
ਪਰ ਮੈਂ ਸਮਝਦਾ ਵੀ ਘੱਟੋ ਘੱਟ ਇਹਦੀ ਕੋਈ ਵੈਲਿਊ ਨਹੀਂ ਹੈ, ਗਰਾਊਂਡ ਦੇ ਉੱਤੇ ਕੋਈ ਚੇਂਜ ਨਹੀਂ ਹੋਣਾ। ਇਜ਼ਰਾਈਲ ਕਹਿ ਰਿਹਾ ਕਿ ਵੀ ਸ਼ੇਮਫੁਲ ਐਕਟ, ਅਸੀਂ ਨਹੀਂ ਮੰਨਾਂਗੇ, ਪਰ ਘੱਟੋ ਘੱਟ ਜਿਹਨੂੰ ਕਹਿੰਦੇ ਨੇ ਕਿ ਸਟਰੋਂਗ ਸਿੰਬੋਲਿਜ਼ਮ, ਇੰਨੀ ਕੁ ਜ਼ਰੂਰ ਹੈ ਗੱਲ ਕਿ ਵੀ ਯੂਐਨ ਸਿਕਿਉਰਿਟੀ ਕੌਂਸਲ ਚ ਅਮਰੀਕਾ ਨੇ ਘੱਟੋ ਘੱਟ ਇਸ ਵਾਰ ਇਜ਼ਰਾਈਲ ਦੇ ਹੱਕ 'ਚ ਵੀਟੋ ਨਹੀਂ ਕੀਤੀ।
ਜੀ।
ਔਰ ਇਹਨੂੰ ਤੁਸੀਂ ਹਾ ਦਾ ਨਾਰਾ ਭਾਵੇਂ ਜਾਂਦੇ ਜਾਂਦੇ ਹੀ ਮਾਰਿਆ ਓਬਾਮਾ ਨੇ, ਘੱਟੋ ਘੱਟ ਇਹ ਜ਼ਰੂਰ ਕਿਹਾ ਕਿ ਵੀ ਇਹ ਦੱਸ ਦਿੱਤਾ ਵੀ ਗਲਤੀ ਕਿੱਥੇ ਲਾਈ ਕਰਦੀ ਹੈ। ਸੋ ਇਹ ਦੂਸਰਾ ਇਸ਼ੂ ਹੈ।
ਜੀ ਡਾਕਟਰ ਸਾਹਿਬ, ਰਹਿੰਦੇ ਇਸ਼ੂ ਆਪਾਂ ਬ੍ਰੇਕ ਤੋਂ ਬਾਅਦ ਡਿਸਕਸ ਕਰਦੇ ਹਾਂ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।